ਹਾਂਜੀ ਗਾਇਜ਼, ਅਸੀਂ ਆਪਦੇ tractor ਦਾ bumpar ਸੂਤ ਕਰਾਉਣਾ ਔਰ ਇਹ ਵੀਡੀਓ ਬੰਪਰ ਖੋਲਦੇ ਦੀ ਤੇ ਬੰਪਰ ਚੜ੍ਹਦੇ ਦੀ, ਰੰਗ ਕਰਦੇ, ਸਹੀ ਕਰਦੇ ਦੀ ਸਾਰੀ ਸੀਰੀਜ਼ ਆਊਗੀ ਇੰਸਟਾਗ੍ਰਾਮ ਤੇ। ਸਤਿ ਸ਼੍ਰੀ ਅਕਾਲ, ਸਬਸਕ੍ਰਾਈਬ ਕਰ ਲਿਓ। ਹਾਂਜੀ ਗਾਇਜ਼, ਹੁਣ ਆਪਾਂ ਖੋਲਣ ਲੱਗੇ ਬੰਪਰ। ਆਪਾਂ tractor ਕਰਾ ਲਿਆ ਸੀ ਤਿਆਰ ਪਹਿਲਾਂ, ਫਾਈਬਰ ਫੂਬਰ ਵਾਲੀ ਛਤਰੀ ਲਵਾ ਲਈ ਸੀ, ਬਟ ਬੰਪਰ ਰਹਿ ਗਿਆ ਸੀਗਾ ਤੇ ਇਹਦੀ ਵੀ ਆਪਾਂ ਸੀਰੀਜ਼ ਲਿਆ ਦਾਂਗੇ, ਕੋਈ ਗੱਲ ਨਹੀਂ।
ਹੁਣ ਆਪਾਂ ਘੋੜਾ
ਕੱਲ ਤੋਂ ਇਹ ਵੀ ਸੀਰੀਜ਼ ਚੱਲੂਗੀ। ਆ ਬੰਪਰ ਖੋਲ ਰਹੇ ਆ, ਕੱਲ ਮਿਲਦੇ ਆ।
ਹੁਣ ਸਾਡਾ ਚਾਚਾ ਖੋਲਦਾ ਪਿਆ ਨਟ ਜੀ, ਤੇ ਨਟ ਬਹੁਤ ਔਖੇ ਖੁੱਲੀ ਜਾਂਦੇ ਆ, ਪਾਣੀ
ਤੇ
ਇੱਕ ਹੀ ਢਿੱਲਾ ਸੀਗਾ।
ਪਾ ਕੇ ਖੋਲੀ ਜਾਂਦੇ ਆ ਜੀ।
ਤੇ ਗਾਇਜ਼, ਆਪਣੇ ਰੋਜ਼ ਨਵੇਂ ਨਵੇਂ ਵਲੌਗ ਆਉਣਗੇ YouTube ਤੇ ਵੀ, ਤੇ ਮਿਨੀ ਸੀਰੀਜ਼ ਆਇਆ ਕਰੂਗੀ ਇਹਦੇ ਤੇ ਇੰਸਟਾਗ੍ਰਾਮ ਤੇ, ਨਾਲੇ ਵਲੌਗ ਦੀ ਅਪਡੇਟ ਵੀ ਆਇਆ ਕਰੂਗੀ ਵੀ ਇੰਸਟਾਗ੍ਰਾਮ ਤੇ ਸਾਰਾ ਕੁਝ। ਤੁਸੀਂ ਦੋਨੇ ਚੀਜ਼ਾਂ ਫੋਲੋ ਕਰ ਲਓ, ਨਾਲੇ YouTube ਤੇ ਤੇ ਨਾਲੇ ਇੰਸਟਾਗ੍ਰਾਮ ਤੇ, ਤੇ ਦੱਬ ਕੇ ਸਪੋਰਟ ਕਰੋ।
ਗੈਸ ਗੈਸ ਫੁੱਲ ਵਰਗਿਆਂ ਨੂੰ ਫੋਲੋ ਕਰ ਲਓ।
ਸਤਿ ਸ੍ਰੀ ਅਕਾਲ ਗਾਇਜ਼।
ਇਹ ਭੋਰ ਚੰਦ
ਇਹ ਭੋਰੂ ਚੰਦ ਸੀ, ਇਹਦਾ ਨਾਮ ਤਾਂ ਹੀ ਰੱਖਿਆ ਕਿਉਂਕਿ ਇਹ ਤੁਹਾਡੇ ਸਾਹਮਣੇ ਭੋਰ ਹੀ ਰਿਹਾ ਹਰੇਕ ਗੱਲਾਂ 'ਚ।
ਸਨਫਲਾਵਰ ਭਾਰੇ ਫੁੱਲ ਹੁੰਦੇ ਆ, ਉਹਦੇ ਵਾਂਗੂ ਹੀ ਅਸੀਂ ਫੁੱਲਾਂ ਚੋਂ ਭਾਰੇ ਫੁੱਲ ਹੈ,
ਹੋਰ ਬਰੀਕ ਕਰਕੇ ਭੋਰ ਗੋਬਿੰਦੇ ਵਾਂਗੂ।
ਕਰ ਲਓ। ਤੇ ਬਾਈ ਹੁਣ ਆਪਾਂ ਬੰਪਰ ਖੋਲੀ ਬੈਠੇ ਆ ਤੇ ਤੁਹਾਨੂੰ ਜਾ ਕੇ ਦਿਖਾਉਣੇ ਆ। ਤੇ ਹੁਣ ਆਪਾਂ ਇਹਨੂੰ ਮਕੈਨਿਕ ਕੋਲੇ ਲੈ ਕੇ ਜਾਂਦੇ ਆ।
ਗਾਇਜ਼, ਬੰਪਰ ਖੋਲ ਚੁੱਕੇ ਆ ਤੇ ਹੁਣ ਅਸੀਂ ਲੈ ਕੇ ਜਾਵਾਂਗੇ ਇਹਨੂੰ ਮਕੈਨਿਕ ਕੋਲੇ ਤੜਕੇ ਜਾਂ ਹੁਣ ਹੀ ਲੈ ਜਾਵਾਂਗੇ ਪਹਿਲੀ ਗੱਲ। ਤੇ ਇਹਦੇ ਕਰਵਾ ਕੇ ਰੰਗ ਤੇ ਅਸੀਂ ਲੈ ਕੇ ਜਾਣਾ ਇਹਨੂੰ ਨਗਰ ਕੀਰਤਨ ਤੇ। ਹਜੇ ਅਸੀਂ ਕਿਸੇ ਨੂੰ ਨਹੀਂ ਦੱਸਿਆਗਾ, ਸਿਰਫ ਸਾਡੇ ਚਾਚੇ ਨੂੰ ਪਤਾ ਵੀ ਅਸੀਂ ਲੈ ਕੇ ਜਾਣਾ। ਤੇ ਹਜੇ ਕਲੇਸ਼ ਪਊਗਾ ਸਾਡੇ ਘਰੇ ਇਹਦੇ ਪਿੱਛੇ ਵੀ। ਚਲੋ ਬਾਕੀ ਤੁਹਾਨੂੰ ਮਿਲਦੇ ਹਾਂ ਕੱਲ੍ਹ ਜਾਂ ਅੱਜ ਮਕੈਨਿਕ ਕੋਲੇ, ਵਧੀਆ ਰੰਗ ਕਰਵਾ ਕੇ ਇਹਦੇ ਵਧੀਆ ਤਿਆਰ ਕਰਾਵਾਂਗੇ। ਅੱਗੇ ਇਹਦੇ ਲਿਖਾਉਣਾ ਅਸੀਂ ਅਕਾਲ ਸਹਾਈ। ਗਾਇਜ਼, ਹੁਣ ਚੱਲੇ ਆਪਾਂ ਮਿਸਤਰੀ ਕੋਲ ਲੈ ਕੇ ਬੰਪਰ ਆਪਦਾ, ਆਪਦਾ ਨਹੀਂ ਮਤਲਬ tractor ਦਾ। ਤੇ ਮਿਲਦੇ ਹਾਂ ਤੁਹਾਨੂੰ ਮਿਸਤਰੀ ਦੀ ਦੁਕਾਨ ਤੇ। ਸਾਡੀ ਮੰਡੀ ਦਾ ਮਸ਼ਹੂਰ ਮਿਸਤਰੀ ਦਿਖਾਉਂਦੇ ਹਾਂ ਤੁਹਾਨੂੰ। ਅੱਜ ਬਾਈ ਕਹਿ ਰਿਹਾ ਸੀ ਪ੍ਰਮੋਸ਼ਨ ਕਰ ਦਿਓ, ਨਾਲੇ ਉਹਨਾਂ ਦੀ ਪ੍ਰਮੋਸ਼ਨ ਹੋ ਜੂਗੀ।
ਨਾਲੇ ਬੰਪਰ ਆਪਾਂ ਨੂੰ ਫ੍ਰੀ ਚ ਸੈੱਟ ਕਰਕੇ ਦੇਣਗੇ।
ਜੀ, ਇਹ ਸਾਡਾ ਝੋਟਾ ਬੰਦਾ ਇੱਕ ਹੱਥ ਨਾਲ ਬੰਪਰ ਚੱਕਦਾ ਹੋਇਆ। ਹੈਂ ਐਂ ਤਾਂ ਫਿਰ ਮੁੰਡੇ ਨੇ ਖੁਰਾਕਾਂ ਖਾਂਦਾ ਮੁੰਡਾ, ਚੋਰੀ ਚੋਰੀ ਘਰੋਂ ਬਦਾਮ ਖਾ ਜਾਂਦਾ ਚੱਕ ਕੇ।
ਇਹ ਹਮਾਰੇ ਬੰਪਰ ਸੈੱਟ ਕਰਾਣੇ ਦਾ ਡੇ 1 ਜੀ। ਆਪਣੇ ਬੀਂਜਵਾਲੇ ਦੀ ਸਭ ਤੋਂ ਮਸ਼ਹੂਰ ਟਰਾਲੀ ਮੇਕਰ ਦੁਕਾਨ ਹੈ। ਤੇ ਬਾਈ ਇੱਥੇ ਤੁਸੀਂ ਆ ਕੇ ਆਪਣੇ ਟਰੈਕਟਰਾਂ ਦਾ, ਟਰਾਲੀਆਂ ਦਾ ਜੋ ਵੀ ਕੰਮ ਕਰਾਉਣਾ ਹੈ ਤੁਸੀਂ ਕਰਾ ਸਕਦੇ ਹੋ। ਆਹ ਦੇਖੋ ਬਾਈ, ਬਾਈ ਹੋਰਾਂ ਨੇ ਟਰਾਲੀ ਬਣਾਈ ਹੈ, ਦੇਖੋ ਬਾਈ ਕਿੰਨੀ ਸੋਹਣੀ ਬਣਾਈ ਹੈ। ਉਹ ਵੀ ਪਤਾ ਹੈ ਬਾਈ ਆਪਾਂ ਇੱਥੇ ਬੰਪਰ ਸੂਤ ਕਰਾਉਣ ਆਏ ਹੋਏ ਆ। ਦੇਖੋ ਬਾਈ ਆ ਵੀ ਇੱਥੇ ਟਰਾਲੀ ਤੇ ਰੰਗ ਹੋ ਰਿਹਾ ਹੈ ਜੀ। ਆ ਬਾਈ ਦੀ ਦੁਕਾਨ ਤੇ ਬੀਕਾਨੇਰ ਤੋਂ ਵੀ ਟਰਾਲੀਆਂ ਆਉਂਦੀਆਂ ਨੇ, ਨਗਰ ਕੀਰਤਨ ਤੇ ਬੁੜੀਆਂ ਇਹਨਾਂ ਟਰਾਲੀਆਂ 'ਚ ਹੀ ਸੌਂਦੀਆਂ ਨੇ। ਆ ਸੀ ਬਾਈ ਆਪਣਾ ਬੰਪਰ ਇੱਥੇ ਪਿਆ ਏ। ਬਾਈ ਹੁਣ ਤੁਸੀਂ ਟਰਾਲੀਆਂ ਚੈੱਕ ਕਰੋ। ਬਾਈ ਹੁਣ ਤੁਹਾਨੂੰ ਮਿਲਾਉਣ ਲੱਗਿਆ ਦੁਕਾਨ ਦੇ ਓਨਰ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ MBS
ਨਾਮ ਤੋਂ ਟਰਾਲੀਆਂ ਵਿੰਜਵੇਲਾ ਤੇ ਟਰਾਲੀਆਂ, ਹਰੇਕ ਕਲਟੀਵੇਟਰ, ਤੋਤੇ ਹਲ, ਬਿਜਾਈ ਮਸ਼ੀਨ, ਸੁਹਾਗਾ, ਜੋ ਵੀ ਕ੍ਰਿਸ਼ੀ ਯੰਤਰ ਦੇ ਸਮਾਨ ਆਪਾਂ ਸਾਰੇ ਬਣਾਉਂਦੇ ਆ। ਅੱਗ 12 ਫੁੱਟੀ ਟਰਾਲੀ ਹੈ, 6.25 ਥੱਲੋਂ ਆ, ਉੱਤੋਂ 6.5 ਹੈ, 2.5 ਫੁੱਟ ਦੇ ਬੈੱਡ ਹੈ, ਅੰਦਰ ਜਾਲੀ ਹੈ ਪੂਰੀ ਲੱਗੀ ਹੋਈ।
ਭਾਜੀ, ਨਾਮ ਕੀ ਹੈ ਤੁਹਾਡਾ?
ਆਟੋਮੈਟਿਕ ਲੋਕ ਹੈ, ਆ ਵੀ ਲੋਕ ਵਾਲੇ ਆ। ਜਿਹੜੀ ਸਭ ਤੋਂ ਵੱਡੀ ਚੀਜ਼ ਆ, ਇਕਲ ਮੋੜੇ ਹੋਏ ਬੁੱਚ, ਜਿਹੜੀਆਂ ਚੀਜ਼ਾਂ ਇਕਲ ਹੈ, ਜੋੜ ਹੈ ਨਹੀਂ ਇਹਨਾਂ 'ਚ। ਬਾਕੀ ਚੱਲਣ 'ਚ ਫੁੱਲ ਗਾਰੰਟੀ ਆ, ਆਪਣੇ tractor ਮਗਰ ਠਿੱਪਾ ਨਹੀਂ ਮਾਰੂਗੀ, tractor ਨੂੰ ਤੰਗ ਨਹੀਂ ਕਰੂਗੀ। ਬਾਕੀ ਦੇਖ ਲਓ ਤੁਸੀਂ ਫਿਨਿਸ਼ਿੰਗ ਕਿਵੇਂ ਲੱਗੀ ਤੁਹਾਨੂੰ। ਉਹ 14 7 ਦਾ ਟਰਾਲਾ ਹੈ ਪਰਲਾ, ਉਹ 14 7 ਦਾ ਟਰਾਲਾ ਹੈ ਪਰਲਾ। ਬਾਕੀ ਨਵੀਆਂ ਟਰਾਲੀਆਂ ਹੋਰ ਬਣੀ ਜਾਂਦੀਆਂ, ਸਪੈਸ਼ਲ ਟਰਾਲੀਆਂ ਜ਼ਿਆਦਾ ਕੰਮ ਆਪਣੇ ਕੋਲੇ। ਅੱਗੇ ਹੋਰ ਲਿਆ ਦੋ ਟਰਾਲੀਆਂ। ਆਹ ਟਰਾਲੀਆਂ ਆਜ਼ਾਦੀ ਫਰਸੇ ਤੇ ਟਾਇਰ ਟਾਟਾ ਦੀ ਹੈ ਟੋਟਲ ਪੂਰੀ, ਆਹ ਪੂਰੀ ਟਾਟਾ ਦੀ ਹੈ। ਇਹ ਸਾਰੀਆਂ ਬੀਕਾਨੇਰ ਦੀਆਂ ਅੱਕਾ ਦੀਆਂ ਟਰਾਲੀਆਂ ਹੈ, ਬੀਕਾਨੇਰ ਜਾਣੀਆਂ ਆਪਣੀਆਂ ਟਰਾਲੀਆਂ ਸਾਰੀਆਂ। ਤੇ ਆਪਣਾ ਨਾਮ ਗੁਰਸੇਵਕ ਸਿੰਘ ਹੈ, MBS ਨਾਮ ਵਿੰਜਵੇਲਾ। ਕੰਟੈਕਟ ਨੰਬਰ 77910 59215, 73399 90039। ਸਤਿ ਸ਼੍ਰੀ ਅਕਾਲ।
ਲੋ ਗਾਇਜ਼, ਆਪਾਂ ਬੰਪਰ ਦੇਦਾ, ਹੁਣ ਆਪਾਂ ਚੱਲੇ ਆ ਘਰੇ ਤੇ ਹਜੇ 2-3 ਦਿਨਾਂ ਨੂੰ ਬੰਪਰ ਦੇਣਗੇ ਸਹੀ ਕਰਕੇ ਤੇ ਫਿਰ ਤੁਹਾਨੂੰ ਮਿਲਦੇ ਆ ਸਹੀ ਕਰਵਾ ਕੇ ਬੰਪਰ। ਸਹੀ ਕਰਨ ਵਾਲਾ ਦਿਨ ਆ ਗਿਆ। ਸਾਡੇ ਮਿਸਤਰੀ ਅੱਜ ਬੰਪਰ ਸਹੀ ਕਰਨ ਲੱਗੇ, 4 ਦਿਨਾਂ ਤੋਂ ਦਿੱਤਾ ਇਹਨਾਂ ਨੂੰ ਬੰਪਰ ਸਹੀ ਕਰਾਉਣਾ
ਬਾਈ, ਬਾਈ ਇੱਧਰ।
ਤੇ ਫੇਰ ਹਟ ਗਿਆ। ਲੈ
ਹੈਲੋ ਗਾਇਸ, ਹੁਣ ਅਸੀਂ ਚੱਲਦੇ ਆਂ ਬਾਜ਼ਾਰ, ਕੋਈ ਸਮਾਨ ਲੈ ਕੇ ਆਉਣਾ ਹੈ।
ਸਮਾਨ ਕੋਈ ਨਹੀਂ ਆ, ਮਿਸਤਰੀਆਂ ਦਾ ਬਲੇਡ ਲੈ ਕੇ ਆਉਣੇ ਆ। ਮਸਾਂ ਬੰਪਰ ਸੂਤ ਕਰਨ ਲੱਗੇ, ਗ੍ਰਾਈਂਡਰ ਤੇ ਬਲੇਡ ਮੁੱਕ ਗਏ ਇਹਨਾਂ ਦੇ ਸਾਲਿਆਂ ਦੇ। ਹੁਣ
ਆ prkrns ਦਾਦਾ
ਆ LG 2 LG first ਪਿੱਛੇ ਬੈਠਾ।
LG4। ਤੇ ਧੁੰਦ ਬਹੁਤ ਜ਼ਿਆਦਾ ਹੈ ਤੇ ਠੰਡ ਵੀ।
ਆ ਟਰੱਕ ਵਾਲੇ ਨੇ ਵਿੱਚ ਐਸੀ ਤੈਸੀ ਕਰਾ ਲਈ ਆਪਦੀ, ਫਸਾ ਕੇ ਟਰੱਕ। ਉਹ ਪਿੱਛੇ ਪੁਲਿਸ ਵਾਲੀ ਗੱਡੀ ਆ ਗਈ ਗਾਇਜ਼, ਹੁਣ ਉਹ ਆਪੀ ਪਾਸੇ ਕਰਾ ਦੂਗੀ ਸਾਰਿਆਂ ਨੂੰ।
ਇਹ ਆਪਣੇ ਜਾਣਕਾਰ ਹੈ ਜੀ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂਗੀ। ਉਹ ਆਪਣੇ ਵੱਲ ਦੇਖਦਾ ਸੀਗਾ, ਆਪਾਂ ਆਹੀ ਕਰਤੀ ਹੈ। ਗਾਇਸ, ਪਹੁੰਚ ਗਏ ਆਪਾਂ। ਤਾਂ ਗਾਇਸ, ਬਲੇਡ ਲੈ ਲਿਆ ਆਪਾਂ, ਹੁਣ ਚੱਲਦੇ ਆਂ ਦੁਕਾਨ ਤੇ।
ਜਿੱਥੇ ਇਹਦਾ ਚਾਚਾ ਦੁਬਾਰਾ ਕੰਮ ਕਰਨ ਲਾਊਗਾ। ਹੁਣ ਅਸੀਂ ਆ ਕੇ ਨਾ ਤੇ ਉਹਨੇ ਬੰਪਰ ਤੋਂ ਫੇਰ ਹਟ ਜਾਣਾ। ਉਹ ਮਸਾਂ ਲੱਗਿਆ ਸੀ ਕੰਮ ਕਰਨ, ਸਾਨੂੰ ਇਹ ਫੇਰ ਲਿਆ ਕਲਨ ਮਹਿਕਮਾ। ਅਸੀਂ ਅੱਜ ਕੋਲੇ ਖੜ ਕੇ ਕੰਮ ਕਰਵਾਇਆ ਤਾਂ ਉਹਨਾਂ ਨੇ ਮਿੰਟਾਂ 'ਚ ਕਰਤਾ।
ਚਲੋ ਠੀਕ ਹੈ ਗਾਇਸ, ਆਪਾਂ ਮਿਲਦੇ ਹਾਂ ਹੁਣ ਦੁਕਾਨ ਤੇ।
ਠੀਕ ਹੈ ਚਾਹੇ ਮਿਲਦੇ ਆ ਹੱਥ ਨੇ, ਪੋਸਟਰ ਪੂਸਟਰ ਲਾਉਣ ਜਾਣੇ, ਉਦੋਂ ਵੀ ਵਲੌਗ ਪਾਵਾਂਗੇ। ਅੱਜ ਫੁੱਲ ਵੱਡਾ ਵਲੌਗ ਆਊਗਾ।
ਅੱਜ 20 ਮਿੰਟਾਂ ਦਾ ਵਲੋਗ ਕਰ ਦੇਣਾ ਤੇ ਤੁਸੀਂ ਸਾਰਾ ਦੇਖਿਓ।
ਲਾਈਕ ਤੇ ਸਬਸਕ੍ਰਾਈਬ ਕਰ ਦਿਓ ਭੈਣ ਚੋਦ, ਤੁਸੀਂ ਕਮੈਂਟ ਕਰਨੋਂ ਹਟ ਗਏ।
ਸ਼ੱਕਰਪਾਰਾ ਜ਼ਰੂਰ ਕਰਨਾ ਹੈ, ਸ਼ੱਕਰਪਾਰਾ।
ਸ਼ੱਕਰਪਾਰਾ ਜ਼ਰੂਰ ਕਰਨਾ।
ਓਕੇ ਗਾਇਸ,
ਇਹ ਮੇਰੇ ਵੇਲੀਆਂ ਨੂੰ ਗਾਲਾਂ ਜਿਹੜੇ ਵਲੌਗ ਭੈਣ ਚੋਦ।
bolumpar ਇਹਨਾਂ ਨੇ ਕਰਤਾ ਤਿਆਰ, ਹੁਣ ਬਸ ਰੰਗ ਕਰਨਾ ਹੈ। ਤੇ ਬਾਈ ਜੀ ਹੁਣ ਬਾਈ ਗ੍ਰਾਈਂਡਰ ਮਾਰੀ ਜਾਂਦਾ, ਉਹ ਘਰੇ ਲਿਆਂਦੇ ਸੀਗੇ, ਜਿਹੜਾ ਆਪਣਾ ਉਹ ਸੀਗਾ ਬੰਪਰ, ਉਹ ਲਿਆਂਦਾ ਘਰੇ। ਉਹ ਅਸੀਂ ਲਿਆਉਣੀ ਆ ਡਿਫੈਂਡਰ, ਅੱਜ ਪ੍ਰਕਰਨ ਬਾਈ ਮਾਰੀ ਜਾਂਦਾ ਗ੍ਰਾਈਂਡਰ ਯੇ। ਤੇ ਬਾਈ ਜੀ ਉੱਥੋਂ ਦੁਕਾਨ ਤੋਂ ਆਪਾਂ ਚੱਕ ਲਿਆਂਦਾ ਇਹ ਬੰਪਰ ਆਪਣਾ, ਤੇ ਦੁਕਾਨ ਵਾਲਿਆਂ ਨੂੰ ਤਾਂ ਆਪਾਂ ਕਿਹਾ ਹੀ ਨਹੀਂ ਵੀ ਮਾਰ ਦੋ ਗ੍ਰਾਈਂਡਰ, ਅਸੀਂ ਘਰੇ ਹੀ ਗ੍ਰਾਈਂਡਰ ਪਿਆ ਸੀਗਾ ਤੇ ਘਰੇ ਹੀ ਚੱਕ ਕੇ ਮਾਰਨ ਲੱਗ ਗਏ। ਤੇ ਰੰਗ ਵੀ ਬਾਈ ਘਰੇ ਲਿਆਂਦਾ ਪਿਆ ਤੇ ਘਰੇ ਹੀ ਰੰਗ ਮਾਰ ਦਾਂਗੇ। ਤੇ ਹੁਣ ਬਾਈ ਜੀ ਬਾਈ ਪੂਰਾ ਮਿਸਤਰੀ ਬਣਿਆ ਪਿਆ। ਤੇ ਅੱਜ ਆ ਬਾਈ ਸਾਡੇ ਨਾਲ ਮਿਲਣ ਆਏ ਹੈ।
ਕਰਾ ਲਾ ਬਾਈ ਫੋਟੋ, ਕਰਾ ਲਾ ਬਾਈ ਫੋਟੋ, ਕਰਾ ਲਾ।
ਸਤਿ ਸ੍ਰੀ ਅਕਾਲ। ਅਰਮਾਨ ਸਿੰਘ ਸੰਧੂ, ਇਹਨਾਂ ਦਾ ਵਲੌਗ, ਇਹਨਾਂ ਦਾ ਵੀ ਚੈਨਲ ਹੈਗਾ, ਕੀ ਨਾਮ ਹੋਏ? ਸੰਧੂ ਫਾਰਮ 39 LNP। ਤੇ ਆਹ ਕੀ ਨਾਮ ਆ?
ਵੇਖੀ
ਪ੍ਰਭਜੋਤ ਧਾਲੀਵਾਲ।
ਇਹ ਬਾਈ ਜੀ ਮਿਲਣ ਆਏ ਆ ਸਪੈਸ਼ਲ, ਬਹੁਤ
ਮਿਲਣ ਆਏ ਆ।
ਇਹ
ਪੰਜਾਬ ਤੋਂ ਆਏ ਬਾਈ।
ਇਹਨਾਂ ਕੋਲੇ ਸਕੂਟਰੀ ਆ। ਇਹਨੇ ਸਾਡੇ ਬੰਦਿਆਂ ਨੂੰ ਖਰਾਬ ਕਰਤਾ, ਸਾਰੇ ਗੇੜੇ ਕੱਢਦੇ।
ਮਾੜੂ ਬਾਬਾ ਜੀ ਦਾ ਚਾਚਾ ਲੱਗਦਾ ਇਹ ਜੀ, ਆਪਣਾ ਹੀ ਤੋਤਾ ਇਹ।
ਤੇ ਉਹ ਆਪਣਾ ਤੋਤਾ ਜੀ, ਗੁਰਦੀਪ ਚਾਚੇ ਦਾ ਮੁੰਡਾ, ਤੇ ਇਹਨੇ ਕਬੂਤਰ ਰੱਖ ਰੱਖੇ, ਨਾਲੇ ਬੱਕਰੀਆਂ ਰੱਖ ਰੱਖੀਆਂ, ਉਹਦਾ ਵੀ ਟੂਰ ਕਰਾਵਾਂਗੇ ਤੁਹਾਨੂੰ।
ਇਹ ਦੋ ਬੰਦੇ ਮਿਲਣ ਆਏ ਬਹੁਤ ਦੂਰੋਂ।
ਇਹ ਸਾਨੂੰ ਹੁਣ ਅਸੀਂ ਕੰਮ ਕਰਨ ਮਿਲਣ
ਇਹ
ਆਏ ਜੀ ਅੱਜ ਜਿਹੜਾ ਜਿਹਦਾ ਮਾੜੂ ਬਾਬਾ ਚਾਚਾ ਲੱਗਦਾ ਉਹਦਾ ਮੁੰਡਾ ਹੀ ਹੈ
ਆਏ ਸੀਗੇ।
ਇਹ ਡੜਬੇ ਪੰਜਾਬ ਤੋਂ ਆਇਆ। ਤੂੰ ਕਿੱਥੋਂ ਆਇਆ ਬਾਈ? ਅੰਮ੍ਰਿਤਸਰੋਂ ਆਇਆ ਬਾਈ।
ਇਹ ਸਾਡਾ ਘਰ ਦਾ ਹੀ ਮੈਂਬਰ
ਇਹ। ਆਏ ਆਇਆ ਵੀ ਬਰਖਤਪੁਰੇ ਤੋਂ।
ਭੋਲੇ ਵਾਲਾ ਚੱਕ ਤੋਂ ਆਏ ਬਾਈ, ਭੋਲੇ ਵਾਲਾ ਚੱਕ ਤੋਂ ਆਏ,
ਭੋਲੜਾ, ਕੀ ਕਹਿੰਦੇ ਹੁੰਦੇ ਆ?
ਭੋਲੇ ਵਾਲਾ ਚੱਕ,
ਐ ਬਾਗੜੀ ਕਿਵੇਂ ਕਹਿੰਦੇ ਹੁੰਦੇ ਆ?
ਬੋਲਾ ਲਓ ਚੱਕ
ਭੋਲਾ ਚੱਕ,
ਚੱਕੜੋ ਚੱਕੜੋ ਚੱਕੜੋ।
ਚਕੜੋ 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 ਚਕੜੋ, ਓ ਚੱਕ ਲੋ ਜੀ, ਚੱਕ ਲੋ, ਚਕੜੋ।
ਚੱਕੜੋਂ ਆਏ।
ਭੋਰਨੀਆਂ ਸਾਰੇ ਕਹਿੰਦੇ ਕਿ ਸਾਰੀ ਪਾਇਆ ਕਰੋ, ਫਿਰ ਕੱਟ ਦਿੰਦੇ ਕਲਿੱਪਾਂ ਤੁਸੀਂ।
ਤੇ ਉਹਨਾਂ ਕੱਟਣੀਆਂ ਪੈਂਦੀਆਂ ਅੱਜ ਸਾਰੇ ਲਈ, ਅੱਜ ਪਾ ਦਈਏ ਨਾ।
ਤੇ ਅੱਜ ਪਾਵਾਂਗੇ ਸਾਰੇ ਵਾਲੀ, ਸਾਰੀ ਪਾਵਾਂਗੇ ਨਾ।
ਰਹਿਣ ਦੇ, ਪਾ ਨਾ ਦੇਈ, ਪਾ ਨਾ ਦੇਈ, ਡਰ
ਤੇਰੇ ਡੈਡੀ ਸਾਹਮਣੇ ਹੀ ਆ, ਡੈਡੀ ਦੀ ਬਣਾ ਕੇ ਲਿਆਂਦੀ ਤੇਰੇ ਦੀ।
ਕਿਵੇਂ ਐਵੇਂ ਕਰਨਾ।
ਇਹ ਜੀ ਉਹੀ ਹੈ ਜਿੱਦੇ ਜੰਮਿਆ ਸੀਗਾ, ਗੁਰਦੁਆਰੇ ਅਨਾਉਂਸਮੈਂਟ ਹੋਈ ਸੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਉਹੀ ਹੋ ਗਿਆ ਜਿਹੜੀ ਗੱਲ ਦਾ ਖਤਰਾ ਸੀ। ਬਸ ਹੁਣ ਡੇਕ ਕੇ ਭੱਜੀ ਜਾਂਦੇ ਆ। ਓਏ ਓ ਮੈਂ ਇੱਟ ਮਾਰੂੰਗਾ। ਓ ਭੈਣ ਚੋ ਓਏ।
ਇਹ ਦੇਖੋ ਬਾਈ, ਆਪਣੇ ਸਬਸਕ੍ਰਾਈਬਰ ਇੰਨੇ ਫਰੈਂਡਲੀ ਹੈ, ਮੱਝਾਂ ਨਾਲ ਵੀ ਖੇਡਦੇ ਆ। ਹਾਂ, ਕਿੱਥੇ ਰੱਖਣਾ ਇਹਨੂੰ ਉਸਤਾਦ ਜੀ? ਕਿੱਥੇ ਰੱਖਣਾ ਇਹਨੂੰ?
ਜਿਵੇਂ ਪਹਿਲਾਂ ਵਾਲੀ ਰੱਖੀ ਵੀ ਆ।
ਬੈਠਾ ਕਿ ਤੁਹਾਡੇ ਕੋਲੇ?
ਬੈਟ ਜੀ ਤੁਹਾਡੇ ਘਰੇ ਹੀ ਪਿਆ ਹੈ।
ਜੀ।
ਥੱਪੜ ਮਾਰੂੰਗਾ ਮੈਂ। ਨਹੀਂ, ਗੱਲ ਸੁਣੀ ਓਏ, ਦਾਣਾ ਕਿਹਦੇ ਨਾਲ ਫਰੋਲ ਦਿੰਦੇ ਹੋ ਤੁਸੀਂ? ਦਾਣਾ ਕਿਹਦੇ ਨਾਲ ਫਰੋਲ ਦਿੰਦੇ ਹੋ? ਆਏ ਦਾਣਾ ਫਰੋਲਣ ਨੂੰ ਬੈਟ ਰੱਖ ਲਿਆ ਵੇਲੀਆਂ ਨੇ ਮੇਰਾ। ਮੈਂ ਤਾਂ ਖੇਡਣ ਦਿੱਤਾ ਸੀ, ਦਾਣੇ ਚ ਵਿਚਾਰ ਕੇ ਆਏ ਕਰ ਦਿੰਦੇ ਆ।
ਲੋ ਵੀ ਗਾਇਸ, ਬੰਪਰ ਤੇ ਵੱਜ ਰਹੇ ਰੇਕਮਾਰ। ਹੁਣ ਪਹਿਲਾਂ ਗ੍ਰਾਈਂਡਰ ਨਾਲ ਲਾਈਏ ਜੰਗ, ਹੁਣ ਰੇਕਮਾਰ ਨਾਲ ਲਾ ਰਹੇ ਆ। ਆ ਇਧਰੋਂ ਦੇਖੋ, ਐ ਕੱਢਤਾ ਸਟੀਲ ਵਰਗਾ ਆਪਾਂ। ਬਸ ਐਂ ਹਰਮਨ ਲੱਗੂਗਾ ਘੰਟਾ ਕੋ, ਸਟੀਲ ਵਾਲਾ ਕੱਢ ਕੇ ਤੇ ਐਂ ਜਮਾਂ ਤਿਆਰ ਕਰ ਦੇਣਾ ਆਪਾਂ, ਰੰਗ ਕਰਕੇ ਵਧੀਆ ਬਣਾ ਦੇਣਾ ਇਹਨੂੰ। ਇੰਨੇ ਸਾਲ ਸਾਡੇ ਘਰਦਿਆਂ ਨੇ ਕੋਈ ਇਹਦੀ ਦੇਖਭਾਲ ਨਹੀਂ ਕੀਤੀ, ਉਵੇਂ ਹੀ ਜੰਗ ਪਾਈ ਵੀ ਹੈ ਬੰਪਰ ਦੇ।
ਪਸੀਨਾ ਹੋਇਆ ਵੀ ਸਾਡਾ ਬੰਦਾ ਇੰਨੀ ਠੰਡ ਦੇ ਵਿੱਚ। ਆ ਦੇਖੋ, ਇਹ ਇੱਕ ਮਿੰਟ, ਆ ਰਿਹਾ ਪਸੀਨਾ।
ਕਿੱਥੇ ਹੈ ਪਸੀਨਾ?
ਨੱਕ ਕੋਲੇ, ਨੱਕ ਕੋਲੇ।
ਨੱਕ ਕੋਲੇ।
ਲੋਕੀ ਕਮੈਂਟ ਕਰਨਗੇ ਸੇਮ।
ਗਾਇਸ, ਚਾਚੇ ਨੇ ਚਮਕਣ ਲਾਤਾ ਹੈ ਤੇ ਹੁਣ ਥੋੜੀ ਦੇਰ ਨੂੰ ਆਪਾਂ ਇਹਦੇ ਤੇ ਮਾਰਦੇ ਆ ਰੰਗ, ਫਿਰ ਦਿਖਾਵਾਂਗੇ ਤੁਹਾਨੂੰ ਰੰਗ ਮਾਰ ਕੇ। ਇੱਕ ਕੋਟ ਹੁਣ ਮਾਰਾਂਗੇ ਤੇ ਇੱਕ ਕੋਟ ਮਾਰਾਂਗੇ ਇਹਨੂੰ ਸ਼ਾਮ ਨੂੰ। ਪਹਿਲਾਂ ਤਾਂ ਇਹਨੂੰ ਗ੍ਰਾਈਂਡਰ ਨਾਲ ਘਸਾਇਆ ਤੇ ਹੁਣ ਹੱਥਾਂ ਵਾਲੇ ਰੇਗ ਮਾਰਨ ਨਾਲ। ਕਹਿੰਦੇ ਜਦੋਂ ਤਾਈਂ ਹੱਥਾਂ ਵਾਲਾ ਕੰਮ ਨਾ ਕਰੀਏ, ਉਦੋਂ ਤਾਈਂ ਫਿਰ ਸਹੀ ਹੁੰਦਾ ਨਹੀਂ। ਨਟਾਂ ਨੁਟਾਂ ਦੀ ਪੂਰੀ ਸਫਾਈ ਦੇ ਰਿਹਾ ਮੁੰਡਾ। ਲੜਨਾ ਯਾਰ ਮੁੰਡੇ ਨੂੰ।
ਕੁੜੀਆਂ ਵਾਲਾ ਹੱਥ ਆ ਕਿਧਰ?
ਲੈ।
ਹੈ ਹੀ ਕੁੜੀ ਇਹ।
ਕੁੱਤੇ ਤੇ ਕੁੱਟ ਖਾ ਲਿਆ ਨੂੰ ਮੈਂ।
ਤੇ ਫਿਰ ਉਹੀ ਗੱਲ ਆ, ਆਇਆ ਮਾਰਦੇ ਤੇ ਹੁਣ ਮਿੰਟ 'ਚ ਵੱਜ ਕੇ ਜਿਹੜਾ ਉਹ।
ਦੋਨੇ ਲੱਗ ਗਿਆ ਬਈ। ਰੋਟੀ ਖਾ ਲਈ ਹੈ ਹਰਮਨ ਨੇ ਤੇ ਹੁਣ ਹਰਮਨ ਨੂੰ ਵੀ ਨਾਲ ਲਾ ਲਿਆ।
ਸੋ ਹਾਂਜੀ ਗਾਇਸ, ਬੰਪਰ ਹੋ ਗਿਆ ਰੈਡੀ। ਕਿੰਨਾ ਲੈਂਦੇ ਆ, ਰੰਗ ਵੀ ਕਰਤਾ ਅਸੀਂ। ਆ ਦੂਜੀ ਸਪਰੇਅ ਲਿਆਂਦੀ ਹੈ ਕਿਉਂਕਿ ਇਹਦੇ ਕਿੰਨਾ ਲੈਂਦੇ ਥੱਲੇ ਹਜੇ ਕੋਟ ਪਿਆ ਇੱਕ, ਇੱਕ ਕੋਟ ਅਸੀਂ ਹੋਰ ਮਾਰਾਂਗੇ ਇਹਦੇ ਤੇ।
ਟੱਕ ਟੱਕ ਟੱਕ।
ਬਾਕੀ ਹੁਣ ਇਹਨੂੰ ਲੈ ਕੇ ਜਾਵਾਂਗੇ ਪੇਂਟਰ ਕੋਲੇ। ਰੰਗ ਤਾਂ ਹੋ ਗਿਆ ਇਹ ਤੇ ਬਸ ਪੱਠੇ ਲਿਆ ਕੇ ਉਹ ਤੋਂ ਬਾਅਦ ਪੇਂਟਰ ਕੋਲੇ ਲੈ ਜਾਵਾਂਗੇ, ਕੋਟ ਮਾਰ ਜਾਂਦੇ ਹਾਂ ਹੁਣ ਇਹਦੇ।
ਬਾਈ ਹੁਣ ਬਾਈ ਰੰਗ ਮਾਰ ਰਿਹਾ ਹੈ, ਸ਼ਾਨਦਾਰ ਰੰਗ ਮਾਰ ਰਿਹਾ ਬਾਈ, ਸ਼ਾਨਦਾਰ ਰੰਗ। ਦੇਖੋ ਕਿੰਨਾ ਸ਼ਾਨਦਾਰ ਰੰਗ ਹੈ। ਜੇ ਤੁਹਾਨੂੰ ਇੰਨਾ ਸੋਹਣਾ ਰੰਗ ਚਾਹੀਦਾ ਹੈ ਤਾਂ ਹਾਂ, 200 ਦੀ ਸੀਸੀ ਹੈ ਜੀ, ਪਿੱਛੋਂ 150 ਦੀ ਆਉਂਦੀ ਹੈ।
ਸੰਪਰਕ ਕਰੋ। 50 ਰੁਪਏ ਸਾਡਾ ਕਮਿਸ਼ਨ।
ਹਾਂਜੀ।
ਨਟ ਦੇ ਥੱਲੇ ਰਹਿੰਦਾ ਆ, ਪੱਤੀ ਦੇ ਥੱਲੇ ਥੋੜਾ ਜਿਹਾ ਰਹਿੰਦਾ।
ਕਿਹੜੀ ਪੱਤੀ ਦੇ ਥੱਲੇ ਰਹਿੰਦਾ?
ਉਹ ਪੱਤੀ ਥੱਲੇ।
ਇਸ ਥੱਲੇ। ਹਾਂਜੀ ਗਾਇਸ, ਜਿਹੜਾ ਰੰਗ ਕਰਨ ਵਾਲਾ ਸਪਰੇਅ ਲਿਆਏ ਸੀਗੇ ਅਸੀਂ, ਉਹਦੇ ਚ ਆਉਂਦੀਆਂ ਦੋ ਕੱਚ ਗੋਲੀਆਂ, ਤੇ ਆਹ ਇੱਕ ਉਹ ਪਈ ਤੇ ਇੱਕ ਆਹ ਪਈ, ਤੇ ਆਹ ਅਸੀਂ ਮਰਵਾ ਵੀ ਲਿੱਤੇ ਹੱਥ ਤੇ ਕੇਨ ਜਿਹਾ ਇਹ।
ਇਹਨੂੰ ਖੋਲਣ ਬਦਲੇ।
ਅੱਜ ਤੱਕ ਇਹ ਕੋਕ ਵਾਲਾ ਕੇਨ ਹੋਊਗਾ, ਐ ਫੱਟਿਆ ਜਾਊਗਾ, ਪਰ ਇਹ ਜ਼ੋਰ ਬਾਹਲਾ ਲਵਾਤਾ ਇਹਨੇ, ਹੱਥ ਤੇ ਵੱਜਿਆ ਇਹ।
ਲੋ ਬਾਈ, ਹੁਣ ਆਪਾਂ ਜਾ ਰਹੇ ਆਂ ਇਹ ਤੇ ਅਕਾਲ ਸਾਹੀ ਲਿਖਾਉਣ।
ਆਰਥੀ ਕੱਢਤਾ ਭੈਣ। ਇਧਰ ਵੇਖ, ਇਧਰ ਵੇਖ, ਆਰਥੀ ਕੱਢਤਾ ਭੈਣ ਚੋ।
ਤੇ ਸਟਾਰਟ ਕਰਦਾ ਮੈਂ ਜੇ ਤਾਰ ਲਾਈ।
ਲੈ ਬਾਈ, tractor ਸਟਾਰਟ ਕਰਨ ਲੱਗਿਆ ਤੇ ਤਾਰ ਹੀ ਨੀ ਲਾਈ ਵੇਲੀ ਨੇ।
ਕਾ
ਹੁਣ ਚੱਲਦੇ ਆਂ ਬਾਈ ਦੁਕਾਨ ਤੇ, ਇੱਥੇ ਅਕਾਲ ਸਾਹੀ ਲਿਖਾਉਣਾ, ਫਿਰ ਮਿਲਦੇ ਆ ਤੁਹਾਨੂੰ।
ਸੋ ਹਾਂਜੀ ਗਾਇਜ਼, ਆਪਾਂ ਆ ਚੁੱਕੇ ਹਾਂ ਪੇਂਟਰ ਦੇ ਅਕਾਲ ਸਾਈ ਲਿਖਾਉਣ। ਆਹਾ ਤੁਹਾਨੂੰ ਪਤਾ ਹੀ ਹੈ ਸਤਿਗੁਰੂ ਵਾਲਾ ਮਕੈਨਿਕ, ਇਹ ਮਗਰ ਮਗਰ ਸਾਡੇ ਆ ਜਾਂਦਾ ਜਿੱਥੇ ਕਿਤੇ, ਕਿਉਂਕਿ ਸਾਡਾ ਵੇਲੀ ਹੈ ਇਹ। ਆਹ ਅਕਾਲ ਸਾਈ ਲਿਖਿਆ ਜਾ ਰਿਹਾ। ਆਹ ਪੇਂਟਰ ਭਾਈ ਸਾਹਿਬ ਇਹ ਭੱਜਣ ਦੀ ਕਰਦੇ ਸੀਗੇ, ਅਸੀਂ ਇਹਨਾਂ ਨੂੰ ਰੋਕ ਲਿਆ। ਉਹ ਆਪਣਾ LG3 ਅੱਜ ਵਲੌਗ ਚ ਆ ਹੀ ਚੁੱਕਿਆ ਹੈ ਫਾਈਨਲੀ। ਆਹ ਤੁਹਾਨੂੰ ਪਤਾ ਹੀ ਹੈ ਭੋਰੂ ਚੰਦ ਤੇ LG1 ਹੈ ਇਹ। ਤੇ ਬਾਕੀ ਤੁਹਾਨੂੰ ਮਿਲਦੇ ਆ ਅਕਾਲ ਸਾਈ ਲਿਖਵਾ ਕੇ। ਮਾੜੀ ਮੋਟੀ ਨਿਓਨ ਲਾਈਟ ਵੀ ਲਵਾਉਣੀ ਆ, ਉਹ ਤਾਂ ਤੜਕੇ ਲੱਗੂਗੀ, ਅਸੀਂ ਆਪ ਫਿੱਟ ਕਰਾਂਗੇ। ਗਾਇਜ਼, ਸਿਰਫ ਦੋ ਨਟ ਕਸਣ ਵਾਸਤੇ ਟਰਮੀਨਲ ਦੇ, ਉਹ ਵੀ ਫ੍ਰੀ ਹੋ ਗਏ ਸੀ। ਅਸੀਂ ਸਿਰਫ ਟਰਮੀਨਲ ਹੀ ਚੇਂਜ ਕਰਤੇ, ਰੁਪਈਆਂ ਦੀ ਕੋਈ ਦਿੱਕਤ ਨਹੀਂ ਸਾਨੂੰ ਵੀ ਬਸ ਮੱਥਾ ਨਾ ਮਾਰਨਾ ਪਵੇ, ਅਸੀਂ ਉਹ ਕੰਮ ਹੀ ਚੱਕਦਾ।
ਵੱਡਿਆਂ ਘਰਾਂ ਦੇ ਕਾਕੇ ਨੀ।
ਹੁਣ ਤੜਕੇ ਹੀ ਪਤਾ ਲੱਗੂ ਘਰ ਦੇ ਜਦੋਂ ਗਾਲਾਂ ਕੱਢਣਗੇ ਕਿ ਨਟ ਕਸਣ ਦੇ ਮਾਰਨ ਟਰਮੀਨਲ ਚੇਂਜ ਕਰੇ ਤੇ।
ਹੁਣ ਤਾਂ
ਓਕੇ, ਬੰਦ ਕਰ ਦੇ ਸਾਲਾ, ਆਪ ਸਟਾਰਟ ਹੋਣਾ ਉਦੋਂ ਤੈਨੂੰ ਪੁੱਠਾ ਸੱਟ ਲਾਂਗੇ ਅਸੀਂ।
ਫੇਰ ਹੈਗੇ ਲੈ, ਠੀਕ ਹੈ।
ਗੁੰਗਾ
ਲੋ ਬਾਈ, ਹੁਣ ਲਾਈ ਜਾਂਦੇ ਆ ਸਟicker ਤੇ ਚੈੱਕ ਕਰੋ ਬਾਈ, ਕੁਆਲਿਟੀ ਚੈੱਕ ਕਰੋ।
ਇਹ ਸਾਡੇ ਮੰਡੀ ਦੀ ਇੱਕ ਮਸ਼ਹੂਰ ਦੁਕਾਨ ਗੁੜੇਲਾ ਪੇਂਟਰ।
ਬਾਈ ਦੇਖੋ, ਅਸੀਂ ਆਪ ਹੀ ਮਸ਼ਹੂਰ ਦੁਕਾਨਾਂ ਤੇ ਜਾਂਦੇ ਆ, ਤੁਹਾਨੂੰ ਵੀ ਮਸ਼ਹੂਰ ਦੁਕਾਨਾਂ ਹੀ ਦਿਖਾਉਣੇ ਆ।
हाँ। अरे लाग रहे हो यार, काम है। नहीं, सच्ची लोग बनाओ भी खप चैनल को नाम बताओ फिर।
ਕੱਟ ਦੇ। ਸੱਚੀ ਬਣਾਉਨੇ ਆ ਤਾਂ। Prkrns-vlog।
ਬਾਈ ਰੱਬ ਨਾ ਕਰੋ ਪਿਆਰ ਤੇ ਬੰਪਰ ਹੋ ਗਿਆ ਤਿਆਰ, ਤੇ ਹੁਣ ਆਪਣਾ ਕਰਦੇ ਆ ਵਲੌਗ ਦੀ ਐਂਡਿੰਗ।
ਇੱਧਰ ਬੈਟਰੀ ਦਾ ਥੋੜਾ ਜਿਹਾ ਕੰਮ ਚੱਲ ਰਿਹਾ ਟਾਪੇ ਦਾ, ਤੇ ਬਾਕੀ ਤੁਹਾਨੂੰ ਮਿਲਦੇ ਆ ਅਗਲੇ ਵਲੌਗ 'ਚ। ਬਸ ਆ ਐਂਡਿੰਗ ਆ ਸਾਡੀ, ਐਂਡਿੰਗ ਰਹਿ ਜਾਂਦੀ ਆ, ਸਾਨੂੰ ਭੁੱਲ ਜਾਂਦੇ ਅਸੀਂ ਵੀ ਐਂਡਿੰਗ ਵੀ ਲਾਉਣੀ ਹੁੰਦੀ ਵਲੌਗ ਦੀ, ਤਾਂ ਕਰਕੇ ਬਾਕੀ thank you, like, subscribe, comment, share.